ਅੰਮ੍ਰਿਤਸਰ ਸ਼ਹਿਰ ਵਿੱਚ ਰਾਤ ਦੇ ਸਮੇਂ ਰਾਗਿਰਾ ਤੋਂ ਹਥਿਆਰਾਂ ਦੀ ਨੋਕ ਤੇ ਲੁੱਟਾ ਖੋਹਾਂ ਕਰਨ ਵਾਲੇ ਗਿਰੋਹ ਦੇ ਸਰਗਨਾ ਸਮੇਤ 11 ਦੋਸ਼ੀਆਂ ਨੂੰ ਕਮਿਸ਼ਨਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਰਾਤ ਦੇ ਸਮੇਂ ਇਸ ਗਿਰੋਹ ਦੇ ਮੈਂਬਰ ਤੇਜ਼ਧਾਰ ਹਥਿਆਰਾਂ ਨਾਲ ਡਰਾ ਧਮਕਾ ਕੇ ਦੋ ਪਹੀਆ ਵਾਹਨ ਚਾਲਕਾਂ, ਵਿਕਰੇਤਾਵਾਂ, ਡਿਲੀਵਰੀ ਏਜੰਟਾਂ ਅਤੇ ਸਲਾਨੀਆਂ ਨੂੰ ਨਿਸ਼ਾਨਾ ਬਣਾਉਂਦੇ ਸਨ। ਉਹਨਾਂ ਦੱਸਿਆ ਕਿ ਪਿਛਲੇ ਦਿਨੀ ਇਸੇ ਗਿਰੋਹ ਦੇ ਮੈਂਬਰਾਂ ਨੇ ਰਣਜੀਤ ਐਵਨੂ ਇਲਾਕੇ ਵਿੱਚੋਂ ਇੱਕ ਜਿਮੇਟੋ ਡਿਲੀਵਰੀ ਮੈਨ ਕੋਲੋਂ ਹਥਿਆਰਾਂ ਦੀ ਨੋਕ ਤੇ ਉਸਦਾ ਮੋਟਰਸਾਈਕਲ ਅਤੇ ਮੋਬਾਈਲ ਫੋਨ ਦੀ ਖੋਹ ਕੀਤੀ ਸੀ ਇਸ ਗਰੋਹ ਦੇ ਸਰਗਨਾ ਮਨਵੀਰ ਬਾਵਾ ਵਾਸੀ ਗੁਰੂ ਨਾਨਕਪੁਰਾ ਇਸਲਾਮਾਬਾਦ ਸਮੇਤ 11 ਮੈਂਬਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਪਾਸੋਂ 23 ਮੋਬਾਈਲ ਫੋਨ 5 ਮੋਟਰਸਾਈਕਲ 3 ਦਾਤਰ ਕਿਰਪਾਨ بیسਬਾਲ ਬੈਟ ਅਤੇ ਲੋਹੇ ਦੀਆਂ ਰੋਡਾਂ ਬਰਾਮਦ ਕੀਤੀਆਂ ਗਈਆਂ ਹਨ ਉਨ੍ਹਾਂ ਕਿਹਾ ਕਿ ਇਹਨਾਂ ਦੋਸ਼ੀਆਂ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ ਉਹ ਸਪੈਸ਼ਲਿਟੀ ਸਨੇਚਿੰਗ ਹੈ ਜਾਂ ਜਿਹੜੀ ਰੋਬਰੀ ਹੈ ਉਹਨੂੰ ਬੜੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇੱਕ ਅਸੀਂ 11 ਮੈਂਬਰ ਰੋਬਰਸ ਆਬਲਿਕ ਸਨੇਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ 30 ਬਾਰ ਦਾ ਤਾਂ ਜਿਹੜੀਆਂ ਉਹ ਟਰੇਸ ਹੋਈਆਂ ਹੈ ਇਹ ਜਿਹੜਾ 11 ਮੈਂਬਰ ਗੈਂਗ ਹੈਗਾ ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ ਇਹਦਾ ਕਿੰਗਪਿੰਗ ਹੈਗਾ ਮਨਵੀਰ ਬਾਵਾ ਜੋ ਕਿ ਗੁਰਨਾਨਕਪੁਰੇ ਦਾ ਰਹਿਣ ਵਾਲਾ 21 ਸਾਲ ਉਮਰ ਹੈ ਦੀ ਇਹਦੇ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ ਜਿੱਥੇ ਅਰੈਸਟ ਹੋਏ ਨੇ ਗੇਟ ਕੀਮਾ ਇਹਦੇ ਚ ਰਣਜੀਤ ਐਵੇਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ ਸੋ ਦੋਨੋਂ ਜਿਹੜੀ ਪੁਲਿਸ ਰਣਜੀਤ ਐਵੇਨਿਊ ਖਾਣੇ ਦੀ ਤੇ ਗੇਟ ਕੀਮਾ ਤੇ ਉਹਨਾਂ ਦੇ ਆਫੀਸਰਸ ਤੰਤ ਐਸ ਐਚਓ ਨੀਰਜ ਰੰਜੀਤ ਐਵੇਨਿਊ ਸਤਨਾਮ ਸਾਡੇ ਐਸ ਐਚਓ ਗੇਟ ਕੀਮਾ ਏਸੀਪੀ सुरेंद्र ਔਰ ਨਾਲ ਮੈਡਮ ਦਰਪਨ ਏਡੀਸੀਪੀ ਵਨ ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਰੈਸਟ ਕੀਤਾ ਇਹਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਐ ਤਿੰਨ ਦਾਤ ਨੇ ਜਿਹੜੇ ਖੋਣ ਵਾਸਤੇ ਯੂਜ਼ ਕਰਦੇ ਕਿਰਪਾਨ ਐ بیسਬਾਲ ਬੈਟ ਐ ਤੇ ਲੋਹੇ ਦੇ ਰੌਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬ੍ਰਾਂਧ ਹੋ ਚੁੱਕੇ ਆ ਔਰ ਇਹਦੇ ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ ਉਹਦੇ ਚ ਹੈਗਾ ਕਿ ਜਿਹੜੇ ਵੈਂਡਰਸ ਨੇ ਜਿਵੇਂ Zomato ਵਗੈਰਾ ਦੇ ਜਿਹੜੇ ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵੈਨਿਊ ਦੇ ਵਿੱਚ ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ ਮੋਟਰਸਾਈਕਲ ਵੀ ਲੈ ਗਏ ਸੀ ਉਹ ਵੀ ਅਸੀਂ ਬ੍ਰਾਂਧ ਕੀਤਾ ਹੈ ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ-ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਗੈਂਗ ਟਾਰਗੇਟ ਕਰਦਾ ਸੀ ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕੱਦਮੇ ਕਾਫੀ ਦਰਜ ਨੇ 21 2021 ਦੇ ਵਿੱਚ ਫਿਰ 22 ਦੇ ਵਿੱਚ 23 ਤੇ ਹੁਣ 24 ਦੇ ਵਿੱਚ ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਵੇਲਦੇ ਤੇ ਇਹੀ ਕੰਮ ਕਰਦੇ ਨੇ ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਗਦਾ ਔਰ ਜਿਹੜਾ ਇਹਨਾਂ ਦਾ ਦੇ ਇਨਸੀਡੈਂਟਸ ਨੇ ਉਹ 3 ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਚਾਹੇ ਉਹ ਪਿੰਕ ਪਲਾਜ਼ਾ ਹੋਵੇ ਰੰਜੀਤ ਐਵਨਿਊ اسلامਾਬਾਦ ਛਾਟਾ ਔਰ ਗੁਰਨਾਨਕਪੁਰਾ ਪੁਤਲੀ ਘਰ ਪਕਟਾ ਵਾਲਾ ਦਾਣਾ ਮੰਡੀ ਤਾਰਾ ਵਾਲਾ ਪੋਲ ਵਗੈਰਾ ਕਨਪੁਰ ਕਾਲੇ ਏਰੀਏ ਚ ਵੀ ਐਕਟਿਵ ਰਹੇ ਸੋ ਇਹਦੇ ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦੀਆਂ ਇਹਨਾਂ ਤੋਂ Du is mal